ਤੇਰੇ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾ ਤਲਾਕ ਤੋਂ ਬਿਨਾ ਕਿਸ ਇੰਟੀਮੇਸ਼ਨ ਤੋਂ ਝੂਠ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲ ਉਹਨਾਂ ਦੀ ਤੇ ਕਿੰਨੀ ਜਿਹੜੀ ਮੈਰਿਜ ਇਹ 23 ਸਾਲ ਦੇ ਹੋ ਗਏ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਦਾ ਬੇਟਾ ਵੀ ਹੈ ਤੁਹਾਡੇ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਾ ਮੈਰਿਜ ਹੋਈ ਸੀ ਹਾਂਜੀ ਲਾ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਾ ਮੈਰਿਜ ਨਾਲ ਹੀ ਕਰਾ ਰਿਹਾ ਹੈ ਰੋਜ਼ ਹੀ ਲਵ ਕਰਦਾ ਜੀ ਇੰਦਾ ਕੰਮ ਹੀ ਇਹੀ ਹੈ ਲਵ ਕਰਨਾ ਕਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਹਾਂ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਇਹਨੇ ਰਿਸ਼ਤੇਦਾਰੀ ਚ ਹੀ ਬਸ ਆਪਾਂ ਆਮੀ ਦਾਸ ਦਾ ਪਿਤਾ ਨਾਂ ਰੈਂਦੇ ਇਹਨਾਂ ਦੇ ਹਾਂਜੀ ਹਾਂ ਇਹਨਾਂ ਦੇ ਨਾਲ ਹੀ ਨੇ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਹੈ ਤੁਹਾਡੇ ਕੋਲੇ ਮੇਰੇ ਕੋਲੇ ਕੋਟ ਮੈਰिज ਰਜਿਸਟਰਡ ਹੋਈ ਹੈ ਹੀ ਮੈਰिज ਹੈ ਮੰਦਰ ਦੀਆਂ 포ਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਹੈ ਲਾਈਵ ਖੜਾ ਆਇਆ ਮੇਰਾ ਬੇਟਾ ਮੇਰੇ ਕੋਲ ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਇਹਨਾਂ ਨਾਲ ਗੱਲ ਹੋਈ ਹੈ ਤੁਹਾਡੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰ ਨਾਲ ਲਾਸਟ ਫੇਸਬੁੱਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਮੈਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਜੀ ਨਹੀਂ ਇਹ ਨਹੀਂ ਕਿਹਾ ਵੀ ਅੱਜ ਕਰਾਣਾ ਉਹਨੂੰ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇਗੇ ਹੋਣੇ ਫੋਨ ਪੜਿਆ ਗਿਆ ਹੋਵੇ ਕੋਈ ਸ਼ੱਕ ਇਹਨੂੰ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲੇ ਵੀ ਲਵ ਹੀ ਇਹਦਾ ਕਿੱਥੋਂ ਰਹਿਣ ਵਾਲੀ ਕੁੜੀ ਉਹ ਵੀ ਫਰੋਈਪੁਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਲੜਕੀ ਦਾ ਗੁਰਮੀਤ ਸਿੰਘ ਦੇ ਪਪਾ ਦਾ ਨਾਮ ਜੇ ਠੀਕ ਹੈ ਵੀਨਾਰਾਣੀ ਦੀ ਮਾਂ ਦਾ ਨਾਮ ਹੈ ਜੈਸ਼ਮੀਨ ਕੌਰ ਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰਵਾ ਲਿਆ ਸੀ ਤੁਹਾਡੇ ਕੋਲ ਨਹੀਂ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਿਲਕੁਲ ਗੁਨਾਹ ਹੈ ਹਾਂ ਬਿਲਕੁਲ ਇਹ ਅੱਜ ਅੱਜ ਇਹ ਪਾਵਰ ਵੱਧਦੀ ਪਈ ਹੈ ਇਹਦਾ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਸਭ ਸਭ ਪਤਾ ਜੀ ਕੁੜੀ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਹੈ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਉਹਦੇ ਮਾਪੇ ਸਹਿਮਤ ਹੋਦੇ ਮੰਨ ਮਾਪੇ ਸਹਿਮਤ ਨੇ ਕੁੜੀ ਵਾਲੇ ਮਾਪੇ ਅੰਦਰ ਬੈਠੇ ਨੇ ਸਸੋਰਾ ਵੀ ਸਹਿਮਤ ਨੇ ਹਾਂਜੀ ਹਾਂ ਸਾਰੇ ਅੰਦਰ ਰਲਾ ਰਲ ਕੇ ਵਿਆਹ ਹੋ ਰਿਹਾ ਨੇ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪ ਕਿੱਥੋਂ ਲੈਣ ਆਲੇ ਹੋ ਮੈਂ ਵੀ ਫਿਰੋਜ਼ਪੁਰ ਦੀ ਕੋਲ ਹੀ ਇੱਥੇ ਲਗ ਮੈਰਿਜ ਹੋਈ ਸੀ ਹਾਂਜੀ ਹਾਂ ਹੁਣ ਕੀ ਮੰਗ ਕਰਦੇ ਪੁਲਿਸ ਵੀ ਆਈ ਇੱਥੇ ਮੰਗ ਵਾਸਤੇ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਨਾਂ ਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਵੇਖੋ ਰਜਿਸਟਰਡ ਤੇ ਮੇਰੇ ਕੋਲੇ ਕਾਗਜ਼ ਨੇ ਮੰਦਾ ਫਲ ਆ ਵੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ 'ਚ ਹਾਂ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇਲੇ ਤੁਹਾਨੂੰ ਇਨਸਾਫ ਮਿਲੂਗਾ ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ ਕੱਲੇ ਕਰ ਲਿਆ ਕਹਿ ਨਹੀਂ ਸਕਦੇਗੇ ਓਟ ਨਾਲ ਕੌਣ ਕੌਣ ਆਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ ਅੱਜ ਸੇਰੇ ਪਤਾ ਲੱਗਿਆ ਤੁਹਾਨੂੰ ਹਾਂਜੀ ਅੱਜ ਸੇਰੇ ਨਹੀਂ ਜੀ ਇਹਨਾਂ ਨੇ ਲਵ ਮੈਰੀਜ ਕਰਾਈ ਸੀ ਆਪੇ ਕਰਾਇਆ ਸੀ ਵਿਆਹ ਇਹਨਾਂ ਨੇ ਕੋਟ ਮੈਰੀਜ ਕਰਾਈ ਸੀ ਕਿੰਨਾ ਚਿਰ ਹੋ ਗਿਆ 6 ਸਾਲ ਹੋ ਗਏ ਜੀ ਰਾਜੀ ਸੀਗੇ ਤੁਸੀਂ ਵਿਆਹ ਨੂੰ ਹਾਂ ਉਹਦੋਂ ਦਾ ਰਾਜੀ ਨਹੀਂ ਪਹਿਲਾਂ ਨਹੀਂ ਸੀ ਫਿਰ ਬਾਅਦ ਚ ਅਸੀਂ ਰਾਜੀ ਹੋ ਗਏ ਸਕੇ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ ਠੀਕ ਹੈ ਨਾ ਜੀ ਫਿਰ ਬੱਚਾ ਵੀ ਹੋ ਗਿਆ ਬੜਾ ਸੋਚਣਾ ਪੈਂਦਾ ਮਾਪਿਆਂ ਨੂੰ ਪਾਪਾ ਇਹਦੇ ਆ ਨਹੀਂ ਗੇ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ ਉਹ ਇਸ ਤਰ੍ਹਾਂ ਹੀ ਹੈ ਜੀ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ ਬਸ ਇਹ ਫਾਇਦਾ ਠਾ ਕੇ ਸਾਡਾ ਹੀ ਹੋਈ ਜੀ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ ਬੀ ਮੈਂ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਕਿਸੇ ਹੋਰ ਕੁੜੀ ਨਾਲ ਉਹਦਾ 6-7 ਦਿਨ ਪਹਿਲਾਂ ਦਾ ਹਾਂ ਮੈਨੂੰ ਜੀ ਮੈਂ ਕਿਹਾ ਨਹੀਂ ਤੈਨੂੰ ਐਵੇਂ ਐਵੇਂ ਵੀ ਚੱਲ ਹੋਈ ਜਾਂਦਾ ਕਿਸੇ ਵੇਲੇ ਮੈਂ ਇਹ ਕਿਹਾ ਮੈਂ ਕਿਹਾ ਤੂੰ ਐਵੇਂ ਨਾ ਕਾਲੀ ਨਾ ਪੈ ਜਿੰਨੇ ਜਰਾ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾ ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਹੀ ਹੈ ਨਾ ਵੀ ਅਸੀਂ ਵੀ ਗਰੀਬ ਬੰਦੇ ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਆ ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਆ ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾੜਦੀ ਰਹੀ ਨਾ ਬਸ ਜੀ ਮੈਂ ਤਾਂ ਇਹ ਕਹਾਂਗੀ ਜੀ ਲੋਕਾਂ ਦੀ ਹਿੰਮਤ ਬਦੀ ਪਿਗਰੀ ਬਣ ਤੰਗ ਕਰਨ ਦੀ ਕੰਮ ਮਾਰ ਲਿਆਣੇ ਚ ਜਾਣ ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ ਉਹਨਾਂ ਦੀ ਧੀਆ ਫੜ ਤੁਰਦੇ ਨੇ ਹਾਂ ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਹਿਬ ਨਾ ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ ਕੋਈ ਗੱਲ ਨਾ ਬਾਤ ਕੁਛ ਨਹੀਂ ਦਿੰਦਾ ਇਹ ਮੈਂ ਤਾਂ ਫਿਰ ਘਰੇ ਰਹਿਨੀ ਆ ਜੀ ਆਪਦੇ ਨਹੀਂ ਮੀਆਂ ਬੀਬੀ ਆ ਡਰ ਰਹੇ ਨੇ ਇਹ ਨਹੀਂ ਕੋਲ ਹੀ ਦਿੰਦਾ ਆਂਦਾ ਜਾਂਦਾ ਸਾਰਾ ਕੁਛ ਮੈਨੂੰ ਕਹਿੰਦਾ ਹੁੰਦਾ ਕਹਿੰਦਾ ਕੋਈ ਨਹੀਂ ਮਾਤਾ ਮੈਂ ਤਾਂ ਵਧੀਆ ਦਿਨ ਫਿਰ ਦਿਆਂਗਾ 100 ਲੱਖ ਰੁਪਿਆ ਦਿੰਦਾ ਮੈਨੂੰ ਕੰਮ ਕਰਨਾ ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਅਜੇ ਬੈਂਕ ਗਵਾਹ ਨੇ ਜੀ ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇਹਨਾਂ ਪੈਸਾ ਦਿੱਤਾ ਮੈਂ ਤਾਂ ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚਲ ਤੂੰ ਕੰਮ ਕਰ ਲਾਦਾ ਜੇ ਤੇਰਾ ਤੇ ਪਾਪਾ ਤੈਨੂੰ ਕੁਝ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਕਾ ਖਰਚਾ ਪੈਣ ਹੁੰਦਾ ਇਹ ਮਾਂ ਬਾਪ ਹਰ ਕੋਈ ਇੱਕ ਮੇਰੀ ਕੁੜੀ ਹੈ ਜੀ ਮੈਨੂੰ ਕੀ ਦਿੰਦਾ ਸੀਗਾ ਹੁਣ ਪੁਲਿਸ ਆਈ ਹੈ ਲੱਗਦਾ ਇਨਸਾਫ ਮਿਲੂਗਾ ਦੇਖੋ ਜੀ ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ ਜੋ ਕਰਨਾ ਹੈ ਉਹਨਾਂ ਨੇ ਕਰਨਾ ਹੈ ਉਹਨਾਂ ਆਪਾਂ ਤਾਂ ਕੁਝ ਨਹੀਂ ਆਪਾਂ ਜਿੰਨੀ ਬਾਹ ਲੱਗੀ ਲਾ ਦਿੱਤੀ ਆ ਪਤਾ ਹਨਾ ਜੀ ਹੁਣਾ ਜੋ ਨਾ ਉਹਨਾਂ ਤਾਂ ਉਹਨਾਂ ਨੂੰ ਪਤਾ ਹੈ ਅਸੀਂ ਇੱਥੇ ਇਧਰ ਕੋਈ ਲੱਗ ਰਹੀ ਨਹੀਂ ਲੜਕੀ ਦੇ ਕੋਈ ਆਈ ਹੈ ਕੋਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਨਾ ਅਸੀਂ ਇਹਨੂੰ ਜਾਣਦੇ ਆ ਮੇਰੀ ਮੈਰਿਜ ਨਵਰਤਰੀ ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਨੂੰ ਅਸੀਂ ਉਹ ਪਾਰਟੀ ਕਰ ਰਹੇ ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ ਕੋਈ ਗੱਲ ਨਹੀਂ ਬਾਤ ਕੋਈ ਚੱਕਰ ਨਹੀਂ ਹੈਗਾ ਕੋਈ ਇਹੋ ਜੀ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਨੂੰ ਪ੍ਰੂਫ ਨਹੀਂ ਇਹਦੀ ਮੈਰਿਜ ਨੂੰ ਅਸੀਂ ਅੱਜ ਫਿਰ ਨਹੀਂ ਆਉਣਾ ਚਾਰ ਜੰਪਰ 1 ਜੰਪਰ ਦੇਖ ਲਓ ਹਾਂਜੀ ਹਾਂ ਜੇ ਤੁਹਾਨੂੰ ਦੱਸਦੇ ਹੁਣੇ ਵਿਆਹ ਦੇ ਵਿੱਚ ਫਸਾ ਕੇ ਹੀ ਆਉਂਦਾ ਜਾਰ 2005 ਦੀ ਮੇਰੀ ਹੋਈ ਅੱਜ 4 ਸੰਗਤ ਤੇ ਅਸੀਂ ਆਪ ਦੀ ਕਰ ਰਿਹਾ ਹੈ ਤੇ ਮੇਰੀ ਮੈਰਿਜ ਅਨਿਵਰਸਰੀ ਸਾਨੂੰ ਬੁਲਾ ਗਲਤੋ ਜਾ ਰਹੇ ਮੇਰੇ ਘਰ ਆ ਨਾ ਬ੍ਰਦਰ ਹੈ ਜੀ ਆ ਜੋਨੀ ਸੇਵ ਬਰੋ ਇਹਦੀ ਮੈਰਿਜ ਅਨਿਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਚਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲੀਏ ਇਹ ਲੁੱਟਦੀ ਪੈਸੇ ਇਹ ਕੌਣ ਹੈ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਈ ਪਰ ਸ਼ਹਿਰ 'ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ 'ਚ ਉਹਨਾਂ ਨੂੰ ਕਹਿੰਦੀ ਵੀ ਅੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇਦਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦਿਓ ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ ਨਹੀਂ ਤੇ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੇ ਦੇਖੋ ਜਿਹੜਾ ਨਾ ਪਹਿਲੇ ਸਾਡੀ ਡੇਟ ਆਉਂਦੀ ਹੈ ਭਾਜੀ ਸਾਬ ਕੋ ਜਾਲੀ ਬਣਾਇਆ ਸਾਰਾ ਪ੍ਰੋਜੈਕਟ ਸਾਬ ਕੋ ਅੱਜ ਕੱਲ ਇਹ ਆਈ ਦੇ ਜਮਾਨੇ ਜੋ ਕੋਈ ਮਰਜ਼ੀ ਤੁਸੀਂ ਬਣਾ ਸਕਦੇ ਹੋ ਫੋਟੋਆਂ ਤਾਂ ਨਹੀਂ ਜਾਲੀ ਬਣਾਉਂਦੀ ਭਾਜੀ ਕਿਹੜੀ ਫੋਟੋ ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਆ ਬਹੁਤ ਵੱਡਾ ਬਣ ਜੇਗਾ ਸਭ ਕੋ ਜਾਨੀ ਬਣਿਆ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੂਈ ਤਾਂ মিডিਆ ਤੇ ਰਹਿੰਦੇ ਹੋ ਤੁਸੀਂ মিডিਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹਾਂਜੀ ਕੋਈ ਵਿਆਹ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਉਹ ਮੇਰੇ ਭਰਾ ਦੀ ਮੈਰੀ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ ਬੜੀ ਬੜੀ ਮਿਹਰਬਾਨੀ ਇਹ ਲੋਕਾਂ ਕੋਲ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਪੁੱਛਦਾ ਕਿ ਦੇ ਤੁਸੀਂ ਇਹਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਆ ਜੀ ਸਾਰਾ ਸ਼ਹਿਰ ਜਾਣਦਾ ਹਾਂ ਜੀ 112 ਤੇ ਕੰਪਲੇਂਟ ਆਈ ਸੀ ਕਿ ਕੋਈ ਲੜਕੀ ਆ ਸੁਮੇਤਾ ਸ਼ਰਮਾ ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੀਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਆ ਉਹਦੇ ਸਬੰਧੀ ਇੱਥੇ 112 ਦੀ ਸਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਜੀ ਇੱਕ ਲੋਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਆਨੰਦ ਗੰਦ ਕਾਰਜ ਕਰਦੇ ਦੀ ਵੀ ਟੈਂਪਟ ਤੇ ਲਿਕੇ ਪਿੰਡ ਦੀ ਵੀਡੀਓ ਆਈ ਗਈ ਹੈ ਲੜਕੀ ਦੀ ਮਾਂ ਹੈਗੀ ਸੀ ਉਹ ਵੀਡੀਓ ਕਰ ਦਿਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਨੇ ਆ ਜੋ ਵੀ ਉਹਦੇ ਸੰਬੰਧੀ ਜੋ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਰ ਦੋ ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ ਉਹ ਤਾਜ ਦਿਖਾਏ ਇਹਨਾਂ ਨੇ ਇਹ ਸੰਬੰਧੀ ਤਾਂ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਈਗੀ ਕੰਪਲੇਂਟ ਦੇਖ ਕੇ ਅ ਦੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰਗੇ ਸਰ ਸਵੇਰ ਦੇ ਤੱਕ ਰੋਲਾ ਪਾਈ ਜਾਂਦੇ ਕੰਪਲੇਟ ਪਾਲਸ ਨੂੰ ਦਿੱਤਾ ਹੈ ਫੋਨ ਵੀ ਲਾਏ ਪਾਲਸ ਵੀ ਆਈ ਹੈ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾ ਮੈਰਿਜ ਹੋਈ ਹੈ ਉਹਦੇ ਸਬੰਧੀ ਵੀ ਵੈਰੀਫਾਈ ਕੀਤਾ ਜਾਊਗਾ ਵੈਰੀਫਾਈ ਕਰਕੇ